ਥੀਏਟਰ ਵਿੱਚ ਵੀ ਫਿਲਮ ਔਰ ਸੋਸ਼ਲ ਮੀਡੀਆ, ਫੋਟੋਗ੍ਰਾਫੀ ਔਰ ਐਡਵਰਟਾਈਜ਼ਿੰਗ ਵਰਲਡ ਦੇ ਵਾਂਗਰ ਪੂਰੀਆਂ ਅਰਨਿੰਗ potential ਹੈ ਵੇ ਔਰ ਪੂਰੀ ਕੈਰੀਅਰ ਬਣ ਸਕਦਾ। ਉਹਦੇ ਉੱਤੇ ਧਿਆਨ ਦਿੱਤਾ ਨਹੀਂ, ਜਦੋਂ ਕਿ ਥੀਏਟਰ ਸਭ ਤੋਂ ਪਾਵਰਫੁਲ ਮੀਡੀਆ ਹੈ। ਥੀਏਟਰ ਹੀ ਇੱਕ ਐਸਾ ਮੀਡੀਅਮ ਹੈ ਜਿਹੜਾ ਡਾਇਰੈਕਟ ਇੰਟਰੈਕਟ ਕਰਦਾ, ਤੁਸੀਂ ਸਮਾਜ ਦੇ ਨਾਲ ਸਿੱਧੀ ਗੱਲ ਕਰਦੇ ਹੋ। ਫਿਲਮ ਤੇ ਸੋਸ਼ਲ ਮੀਡੀਆ ਦੀਆਂ ਐਪਸ ਨੇ ਜਿਹੜੀਆਂ, ਉਹਦੇ ਵਿੱਚ ਡਾਇਰੈਕਟ ਇੰਟਰੈਕਟ ਨਹੀਂ ਹੈ। You make content and you serve to the people. ਇੱਥੇ ਤੁਸੀਂ ਡਾਇਰੈਕਟ ਇੰਟਰੈਕਟ ਕਰਦੇ ਹੋ, ਉਹਨਾਂ ਦਾ ਰਿਐਕਸ਼ਨ ਦੇਖਦੇ ਹੋ, they feel you are talking to them live. So theatre is live, others are all fabricated, ਤਿਆਰ ਕੀਤਾ ਹੋਇਆ ਮਟੀਰੀਅਲ ਹੈ। ਤੋ ਥੀਏਟਰ ਨੂੰ ਪਾਵਰਫੁਲ ਵੀ ਦੇਣਾ ਚਾਹੀਦਾ ਔਰ ਉਹਦੇ ਨਵੀਆਂ ਟੈਕਨੀਕ ਅਪਣਾਉਣੀਆਂ ਚਾਹੀਦੀਆਂ, ਜਿਹਦੇ ਨਾਲ ਉਹ ਬਹੁਤ ਅਰਨਿੰਗ ਵੀ ਦੇ ਸਕੇ ਸਭ ਨੂੰ ਔਰ ਉਹਨੂੰ ਕੈਰੀਅਰ ਬਣ ਜਾਏ। ਇਹ ਕਿਸੇ ਨਾਲੋਂ ਕਮਜ਼ੋਰ ਨਹੀਂ ਹੈ।